ਪਹਿਲੇ ਸੂਏ ਬਾਈ ਇਹਨੇ ਕਿੰਨਾ ਕੁ ਦੁੱਧ ਦਿੱਤਾ ਤੇਰੇ ਕੋਲ?
ਪਹਿਲੇ ਸੂਏ ਸਾਡੇ ਕੋਲੇ ਦਸ ਗਿਆਰਾਂ ਕਿਲੋ ਕੱਢੇ ਜੀ, ਅਸੀਂ ਨਾਰਮਲ ਖੁਰਾਕ ਤੇ ਕੱਢਦੇ ਆ ਜੀ। ਇਹਦੇ ਬਾਈ ਜੀ ਵੀਹ ਤੋਂ ਪੱਚੀ ਦਿਨ ਬਾਕੀ ਆ ਜੀ ਸੂਣ 'ਚ।
ਸੂਣ ਦੇ ਵੀਹ ਪੱਚੀ ਦਿਨ ਪਹਿਲਾ ਸੂਆ ਸੂਣਾ ਹਜੇ ਸੂਣ ਦੇ ਬਾਕੀ ਆ।
ਪਹਿਲਾ ਸੂਆ ਸੂਣ ਬਾਕੀ ਆ ਜੀ। ਜੀ ਆਹ ਦੇਖ ਲਓ ਤੁਹਾਡੇ ਸਾਹਮਣੇ ਆ।
ਹਾਂ, ਲੇਵਾ ਤੁਸੀਂ ਚੈੱਕ ਕਰ ਲਓ ਜਿਹੜੇ।
ਹਾਂਜੀ
ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਬਲਜਿੰਦਰ ਦੇ ਘਰੋਂ ਆ। ਪਿੰਡ ਆ ਗਿਆ ਬਾਈ ਦਾ ਅਬਲੂ ਕੋਟਲੀ ਤੇ ਜ਼ਿਲ੍ਹਾ ਬਠਿੰਡਾ। ਇੱਕ ਘਰੇਲੂ ਮਿਹਨਤੀ ਪਰਿਵਾਰ ਦੇ ਘਰੋਂ ਦੋਸਤੋ ਵੀਡੀਓ ਆ। ਦੋ ਨਗ ਬਾਈ ਨੇ ਸੇਲ ਕਰਨੇ ਆ। ਇੱਕ ਤਾਂ ਦੋਸਤੋ ਇੱਕ ਨੰਬਰ ਤੇ ਆ ਗਈ ਪਹਿਲਾ ਸੂਆ ਝੋਟੀ ਨੇ ਸੂਣਾ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਡਿਟੇਲ ਆ, ਮੁੱਲ ਵਾਲੀ ਵੀਡੀਓ ਦੇ ਵਿੱਚ ਕਰਾਵਾਂਗੇ। ਪਹਿਲਾਂ ਤੁਹਾਨੂੰ ਮੈਂ ਦੋਨੇ ਨਗ ਦਿਖਾ ਦਿੰਨਾ ਤੇ ਡਿਟੇਲ ਆਪਾਂ ਮਾਲਕ ਤੋਂ ਲਵਾਂਗੇ। ਨੰਬਰ ਦੋ ਤੇ ਦੋਸਤੋ ਮਾਲਕ ਕਹਿੰਦਾ ਵੀ ਇਹ ਦੂਸਰਾ ਸੂਆ ਸੂਣਾ ਵੀਰੇ ਨੇ, ਦੂਜਾ ਸੂਆ ਬਾਈ ਕਹਿੰਦਾ ਇਹਨੇ ਹਜੇ ਸੂਣਾ ਤੇ ਕਿੰਨੇ ਦਿਨ ਇਹਦੇ ਪਏ ਆ।
ਹਾਂਜੀ ਹਾਂਜੀ।
ਆਜੋ ਦੋਨਾਂ ਦੀ ਡਿਟੇਲ ਆਪਾਂ ਮਾਲਕ ਤੋਂ ਲੈਨੇ ਆ। ਇੱਕ ਨੰਬਰ ਆਪਾਂ ਇਧਰੋਂ ਆ ਝੋਟੀ ਤੋਂ ਸ਼ੁਰੂ ਕਰ ਲਾਂਗੇ। ਲੇਵਾ ਤੁਸੀਂ ਝੋਟੀ ਦਾ ਦੇਖ ਲਓ, ਪਹਿਲਾ ਸੂਆ ਸੂਣਾ, ਦਿਨ ਕਿੰਨੇ ਕੁ ਰਹਿੰਦੇ ਆ। ਆ ਜਾ ਦੋਸਤਾ। ਹੋਰ ਬਲਜਿੰਦਰਾ ਕੀ ਹਾਲ ਆ?
ਹਾਂ ਠੀਕ ਹੈ ਜੀ।
ਪਹਿਲਾਂ ਬਾਈ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਸਤਾਨਵੇਂ ਸੱਤ ਸੌ ਪਚਾਨਵੇਂ ਜੀ ਸਤਾਸੀ ਅੱਠ ਸੌ ਅੱਠ,
ਹਾਂਜੀ, ਠੀਕ ਆ। ਪਿੰਡ ਅਬਲੂ ਕੋਟਲੀ, ਜ਼ਿਲ੍ਹਾ ਬਠਿੰਡਾ।
ਬਠਿੰਡਾ ਜੀ।
ਠੀਕ ਆ। ਤੇ ਦੋ ਨਗ ਆ ਗਏ ਵੀਰੇ ਸੇਲ ਵਾਲੇ, ਕਿੰਨੇ ਦਿਨ ਰਹਿੰਦੇ ਆ ਬਾਈ ਝੋਟੀ ਦੇ ਸੂਣ ਦੇ?
ਦੋ ਨਗ। ਇਹਦੇ ਬਾਈ ਜੀ ਵੀਹ ਤੋਂ ਪੱਚੀ ਦਿਨ ਬਾਕੀ ਆ ਜੀ ਸੂਣ 'ਚ।
ਵੀਹ ਪੱਚੀ ਦਿਨ ਪਹਿਲਾ ਸੂਆ ਸੂਣਾ ਹਜੇ ਸੂਣ ਦੇ ਬਾਕੀ ਆ।
ਪਹਿਲਾ ਸੂਆ ਸੂਣ ਬਾਕੀ ਆ ਜੀ।
ਠੀਕ ਆ। ਤੇ ਬਾਈ ਇਹਦੀ ਮਾਂ ਦਾ ਪਤਾ ਕਿੰਨੇ ਕੁ ਦੁੱਧ ਵਾਲੀ ਸੀ?
ਇਹਦੀ ਮਾਂ ਜੀ ਸਾਡੇ ਕੋਲ ਸੀਗੀ, ਉਹ ਪਿਛਲੇ ਸਾਲ ਵੇਚਤੀ।
ਅੱਛਾ,
ਅਸੀਂ ਬਾਰਾਂ ਤੇਰਾਂ ਕਿਲੋ ਦੁੱਧ ਚੋਂਦੇ ਰਹੇ ਆ ਜੀ ਨਾਰਮਲ ਖੁਰਾਕ ਤੇ।
ਨਾਰਮਲ ਸੇਵਾ ਤੇ ਬਾਰਾਂ ਤੇਰਾਂ ਕਿਲੋ ਬਾਈ ਕਹਿੰਦਾ ਆਪਾਂ ਦੁੱਧ ਚੋਂਦੇ ਰਹੇ ਆ।
ਹਾਂਜੀ,
ਬਾਕੀ ਸੱਜਣੋ ਆਪਾਂ ਜਿਹੜੇ ਮੌਕੇ ਤੇ ਪਸ਼ੂ ਆ ਇਹ ਦੇਖ ਕੇ ਆਪਾਂ ਖਰੀਦਣਾ, ਮਾਂ ਚਾਹੇ ਵੀਹ ਵਾਲੀ ਆ ਤੇ ਚਾਹੇ ਪੰਦਰਾਂ ਵਾਲੀ, ਝੋਟੀ ਤੁਸੀਂ ਤਿਆਰੀ ਫੜਦੀ ਵਧੀਆ।
ਬਾਕੀ ਠੰਡੀ ਸੀਲ ਪੂਰੀ ਫੁੱਲ ਆ ਜੀ।
ਹਾਂ, ਤੇ ਬਲਜਿੰਦਰ ਇਹਦਾ ਕੀ ਭਾਅ ਕਰਦਾ? ਜਾਇਜ਼ ਆ?
ਇਹਦਾ ਜਾਇਜ਼ ਇੱਕ ਪੰਦਰਾਂ ਜੀ।
ਜਾਇਜ਼ ਹੀ ਆ ਜਮਾ, ਕੋਈ ਰਿਆਤ?
ਹਾਂਜੀ ਹਾਂਜੀ। ਬਾਕੀ ਕੋਈ ਨਾ ਜੀ, ਮੌਕੇ ਤੇ ਉਹ ਵੇਖਿਆ ਜਾਊਗਾ ਜੀ।
ਇੱਕ ਲੱਖ ਦੋਸਤੋ ਪੰਦਰਾਂ ਹਜ਼ਾਰ ਬਾਈ ਇਹਦਾ ਮੁੱਲ ਕਰਦਾ। ਸਿੰਗਾਂ ਦੀ ਬਹੁਤ ਸੋਹਣੀ ਝੋਟੀ ਆ, ਦੇਖ ਲਓ ਦੋਸਤੋ ਸਾਹਮਣੇ ਦੇਖਦੀ ਆ ਹਨਾ, ਪੂਰੇ ਰਿੰਗ ਸਿੰਗ ਤੇ ਬਾਕੀ ਵਧੀਆ ਤਿਆਰੀ ਆ, ਸਰੀਰ ਪੱਖੋਂ ਸੋਹਣੀ ਆ ਝੋਟੀ।
ਹਾਂਜੀ ਪੂਰੀ ਜੀ ਠੰਡੀ ਸੀਲ ਫੁੱਲ ਆ ਜੀ, ਆਹ ਦੇਖ ਲਓ ਤੁਹਾਡੇ ਸਾਹਮਣੇ ਆ।
ਤੇ ਬਾਕੀ ਤੁਸੀਂ ਵੀਰੇ ਲੇਵਾ, ਹਾਂ ਲੇਵਾ ਤੁਸੀਂ ਚੈੱਕ ਕਰ ਲਓ।
ਹਾਂਜੀ,
ਜਿਹੜੇ ਭਰਾ ਨੇ ਖਰੀਦਣੀ ਆ ਬਾਈ ਜੀ ਕੋਲੇ ਆ ਜਾਓ, ਤਸੱਲੀ ਕਰਕੇ ਆਪਾਂ ਪਸ਼ੂ ਖਰੀਦ ਸਕਦੇ ਆ ਹਨਾ। ਪੈਸੇ ਖਰਚਣੇ ਹੁੰਦੇ ਆ, ਸਾਰਾ ਸਾਲ ਸੂਆ ਪੀ ਦੁੱਧ ਪੀਣਾ ਹੁੰਦਾ। ਤੋਰ ਦੇਂਗੇ ਆਪਾਂ ਅੱਜ ਦੀ ਤਾਂ ਨਹੀਂ ਬਾਲੀ ਕਿ ਐਂ ਠੀਕ ਆ?
ਬਸ ਐਂ ਠੀਕ ਆ ਜੀ, ਕੋਈ ਨਾ ਬਾਕੀ ਮੌਕੇ ਤੇ ਦੇਖ।
ਹਾਂ ਵੀ ਕਈ ਵਾਰੀ ਵਿਹੜਾ ਛੋਟਾ ਵੀਰੇ ਤੇ ਟਰੈਕਟਰ ਟਰੂਟਰ ਖੜਾ, ਭੱਜ ਨਾ ਲਵੇ ਪਸ਼ੂ।
ਹਾਂਜੀ ਹਾਂਜੀ।
ਨੰਬਰ ਦੋ ਤੇ ਆਇਆ ਬਲਜਿੰਦਰ, ਇਹਦੀ ਕੀ ਡਿਟੇਲ ਆ ਬਾਈ? ਕਿੰਨਵਾਂ ਸੂਆ ਸੂੰਦੀ ਆ ਹੁਣ?
ਇਹ ਜੀ ਦੂਜਾ ਸੂਏ ਦਾ ਸੂਣਾ ਜੀ ਇਹਨੇ।
ਦੂਜਾ ਸੂਆ ਸੂਣਾ,
ਹਾਂਜੀ, ਇਹ ਵੀ ਸਾਡੀ ਘਰ ਦੀ ਕੱਟੀ ਆ ਜੀ।
ਘਰ ਦੀ ਆ।
ਹਾਂਜੀ,
ਠੀਕ ਆ। ਪਹਿਲੇ ਸੂਏ ਬਾਈ ਇਹਨੇ ਕਿੰਨਾ ਕੁ ਦੁੱਧ ਦਿੱਤਾ ਤੇਰੇ ਕੋਲੇ?
ਪਹਿਲੇ ਸੂਏ ਸਾਡੇ ਕੋਲੇ ਦਸ ਗਿਆਰਾਂ ਕਿਲੋ ਕੱਢੇ ਜੀ, ਅਸੀਂ ਨਾਰਮਲ ਖੁਰਾਕ ਤੇ ਕੱਢਦੇ ਆ ਜੀ।
ਦਸ ਗਿਆਰਾਂ ਕਿਲੋ ਪਹਿਲਣ ਨੇ ਦਿੱਤਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਆਹ ਦੇਖੋ ਦੋਸਤੋ, ਇਹਦੇ ਕਿੰਨੇ ਕੁ ਦਿਨ ਰਹਿੰਦੇ ਆ ਵੀਰੇ ਸੂਣ ਦੇ?
ਇਹਦੇ ਤੋਂ ਪੰਦਰਾਂ ਸੋਲਾਂ ਦਿਨ ਇਹਦੇ ਬਾਕੀ ਹੈ ਜੀ।
ਪੰਦਰਾਂ ਸੋਲਾਂ ਦਿਨ ਦੋਸਤੋ ਹਜੇ ਇਹਦੇ ਪਏ ਆ। ਤੇ ਪਹਿਲੇ ਸੂਏ ਬਾਈ ਕਹਿੰਦਾ ਆਪਣੇ ਕੋਲੇ ਵਧੀਆ ਦਸ ਗਿਆਰਾਂ ਕਿਲੋ ਦੇ ਤਕਰੀਬਨ ਦੁੱਧ ਵੀ ਦਿੱਤਾ। ਤੁਸੀਂ ਭਾਈ ਝੋਟੀ ਚੈੱਕ ਕਰ ਲਓ ਤੇ ਥਣ ਵੀ ਵਧੀਆ ਕਿ ਮੁੱਠੀ ਵਾਲੇ ਥਣ ਆ। ਆਹ ਤੁਸੀਂ ਦੇਖ ਸਕਦੇ ਹੋ, ਸਿੰਗਾਂ ਸੁੰਗਾਂ ਦੀ ਦੇਖ ਲਓ ਵੀਰੇ। ਇਹਨੂੰ ਤੋਰ ਲਾ ਬਾਈ, ਇਹ ਤਾਂ ਨਹੀਂ ਬਾਈ ਡਰਦੀ। ਬਾਕੀ ਇਹ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਨੇ ਆ।
ਖੋਲ ਲਾ ਕੋਈ ਨਾ। ਆਹ ਦੇਖੋ ਬਾਈ ਜੀ, ਤੁਹਾਨੂੰ ਆਪਾਂ ਤੋੜ ਕੇ ਝੋਟੀ ਦਿਖਾ ਦਿੰਨੇ ਆ, ਆਰਡਰ ਤੁਸੀਂ ਚੈੱਕ ਕਰ ਲਓ। ਆ ਲੈ, ਜਿਹੜੇ ਭਰਾ ਨੇ ਖਰੀਦਣੀ ਆ, ਬਾਕੀ ਵੀਰੇ ਕੋਲੇ ਆ ਕੇ ਹਨਾ ਪਸ਼ੂ ਆਪਾਂ ਨੂੰ ਤਸੱਲੀ ਕਰਕੇ ਖਰੀਦ ਲੈਣਾ ਚਾਹੀਦਾ। ਵੀਡੀਓ 'ਚ ਆਪਾਂ ਕੋਈ ਤਥਾ ਨਹੀਂ ਛੱਡਦੇ, ਜਿਵੇਂ ਤੁਹਾਨੂੰ ਵੀਡੀਓ ਦਿਖਾਤੀ ਇਦੋਂ ਤੁਹਾਨੂੰ ਇੱਕੀ ਮਿਲ ਸਕਦਾ, ਪਸ਼ੂ ਉੱਨੀ ਨਾ ਰਹੂਗਾ ਵੀਰੇ।
ਹਾਂਜੀ।
ਹੂੰ ਤੇ ਬਲਜਿੰਦਰ, ਇਹਦਾ ਕੀ ਭਾਅ ਕਰਦਾ ਜਾਇਜ਼ ਆ?
ਇਹਦਾ ਇੱਕ ਵੀਹ ਹੈ ਜੀ।
ਇੱਕ ਲੱਖ ਵੀਹ ਹਜ਼ਾਰ।
ਹਾਂਜੀ ਹਾਂਜੀ।
ਕੋਈ ਇਹਦੇ ਚ ਮੌਕੇ ਤੇ ਹੋਊਗਾ ਜਿਹੜਾ ਕੁਛ ਹਨਾ?
ਹਾਂਜੀ, ਉਹ ਕੋਈ ਨਾ, ਮੌਕੇ ਤੇ ਮਾਣ ਤਾਨ ਜ਼ਰੂਰ ਕਰਾਂਗੇ।
ਮੌਕੇ ਤੇ। ਦੋਸਤੋ, ਕੋਈ ਇਹ ਚੀਜ਼ਾਂ ਦੇ ਰੇਟ ਫਿਕਸ ਨਹੀਂ ਹੁੰਦੇ। ਜਿਹੜੇ ਭਰਾ ਨੂੰ ਦੋਨੇ ਨਗਾਂ ਚੋਂ ਕੋਈ ਵੀ ਫਿੱਟ ਆਉਂਦਾ, ਕੋਲੇ ਆ ਜਿਓ, ਤਸੱਲੀ ਕਰਕੇ ਸੌਦਾ ਤੁਸੀਂ ਕਰ ਸਕਦੇ ਹੋ। ਵੀਡੀਓ ਬਾਈ ਜੀ ਪਿੰਡ ਅਬਲੂ ਕੋਟਲੀ ਤੇ ਜ਼ਿਲ੍ਹੇ ਬਠਿੰਡੇ ਤੋਂ ਸੀ। ਜਲਦੀ ਆਪਾਂ ਅਗਲੀ ਵੀਡੀਓ 'ਚ ਮਿਲਦੇ ਆ। ਵੀਡੀਓ ਦੇਖਣ ਲਈ ਸਾਰੇ ਸੱਜਣਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।